ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਦਾਮਾਂ ਦੀ ਚਟਣੀ, ਜਿਹੜੀ ਕਿ ਬਹੁਤ ਹੀ ਸਵਾਦ ਤੇ ਬਹੁਤ ਹੀ ਤਾਕਤਵਰ ਹੁੰਦੀ ਹੈ। ਇਹ ਤੁਸੀਂ ਘਰੇ ਬਣਾ ਕੇ ਤਿਆਰ ਕਰਕੇ ਰੱਖ ਸਕਦੇ ਹੋ। ਇਹਦੇ ਨਾਲ ਦਿਮਾਗ ਵੀ ਬਹੁਤ ਕੰਮ ਕਰਦਾ, ਸਿਰ ਵੀ ਨਹੀਂ ਦੁਖਦਾ ਜੀ ਤੇ ਹਾਜ਼ਮਾ ਵੀ ਠੀਕ ਰੱਖਦਾ। ਆਹ ਦੇਖੋ ਤੁਸੀਂ, ਕਿੱਡੀ ਵਧੀਆ ਬਣੀ ਹੈ ਜੀ ਇਹ ਬਦਾਮਾਂ ਦੀ ਚਟਣੀ, ਜਿਹੜੀ ਕਿ ਬਹੁਤ ਹੀ ਸੌਖੇ ਤੇ ਵਧੀਆ, ਮਤਲਬ ਨਾਰਮਲ ਢੰਗ ਨਾਲ ਤਿਆਰ ਹੋ ਜਾਂਦੀ ਹੈ। ਘਰੇ ਤੁਸੀਂ ਤਿਆਰ ਕਰ ਸਕਦੇ ਹੋ। ਅਗਰ ਤੁਹਾਨੂੰ ਇਹਦੀ ਰੈਸਪੀ ਚਾਹੀਦੀ ਹੈ ਬਦਾਮਾਂ ਦੀ ਚਟਣੀ ਦੀ, ਤਾਂ ਤੁਸੀਂ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਯੈਸ ਲਿਖੋ ਤੇ ਫਿਰ ਆਪਾਂ ਤੁਹਾਡੀ ਖਾਤਰ ਇਹਦੀ ਪੂਰੀ ਰੈਸਪੀ ਲੈ ਕੇ ਆਵਾਂਗੇ ਜੀ ਬਦਾਮਾਂ ਦੀ ਚਟਣੀ ਦੀ। ਰੋਜ਼ਾਨਾ ਆਪਾਂ ਡੇਲੀ ਕੋਈ ਨਾ ਕੋਈ ਨਵੀਂ ਜਾਣਕਾਰੀ ਦਿੰਦੇ ਰਹਿੰਦੇ। ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ, YouTube ਨੂੰ ਆਪਣੀ ਨੂੰ ਸਬਸਕ੍ਰਾਈਬ ਕਰਕੇ ਰੱਖੋ। ਆਪਣੀ YouTube ਤੇ ਪੂਰੀ ਰੈਸਪੀ ਹੁੰਦੀ ਹੈ ਜੀ। Health Harbal 213 ਮੇਰਾ YouTube channel ਹੈ ਜੀ, ਉਹ ਤੇ ਪੂਰੀ ਰੈਸਪੀ ਪਾਈ ਹੋਊਗੀ ਜੀ ਬਦਾਮਾਂ ਦੀ ਚਟਣੀ ਦੀ। ਠੀਕ ਹੈ ਜੀ, ਕਿਸ਼ਮਿਸ਼ ਦਾ ਅਚਾਰ, ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਹੁਣ ਆਪਾਂ ਲੈ ਕੇ ਆਏ ਜੀ ਤੁਹਾਡੀ ਖਾਤਰ ਬਦਾਮਾਂ ਦੀ ਚਟਣੀ। ਤੇ ਕਰੋ ਫਿਰ ਫਟਾਫਟ ਕਮੈਂਟਾਂ ਦੇ ਵਿੱਚ ਯੈਸ ਤੇ ਆਪਾਂ ਫਟਾਫਟ ਤੁਹਾਡੀ ਖਾਤਰ ਇਹ ਰੈਸਪੀ ਲੈ ਕੇ ਆਈਏ। ਜਦੋਂ ਆਪਣੇ ਕੋਲੇ 1000 ਕਮੈਂਟ ਹੋ ਜਾਊਗਾ ਜੀ ਆਪਣੀ ਵੀਡੀਓ ਤੇ, ਆਪਾਂ ਉਹਦੀ ਇਹਦੀ ਰੈਸਪੀ ਪਾ ਦੇਣੀ ਹੈ। ਤੇ ਕਰੋ ਮਿੰਨਤ ਨਾਲ ਤੁਸੀਂ ਇਹ ਕਮੈਂਟ ਤੇ ਫਟਾਫਟ ਜਾ ਕੇ ਦੇਖੋ ਆਪਣੀ ਵੀਡੀਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਧੰਨਵਾਦ।